ਸਾਡੇ ਨਾਲ ਅੱਜ ਇਸ ਪ੍ਰੈਸ ਕਾਨਫਰੰਸ ਨੂੰ ਵਿਸ਼ੇਸ਼ ਤੌਰ ਤੇ ਸੰਬੋਧਿਤ ਕਰਨ ਵਾਸਤੇ ਸਾਡੇ ਬੜੇ senior former IAS officer SS Channi ਜੀ ਆਏ ਨੇ, ਜਿਹੜੇ ਕਿ ਸਾਡੇ ਸਟੇਟ ਦੇ ਸਪੋਕਸਪਰਸਨ ਵੀ ਨੇ ਔਰ ਸਟੇਟ ਕਨਵੀਨਰ ਵੀ ਨੇ। ਸਾਡੇ ਨਾਲ ਸੁਖਵਿੰਦਰ ਗੋਲਡੀ ਜੀ, ਜਿਹੜੇ ਕਿ ਮੋਦੀ ਸਾਹਿਬ ਦੇ ਜਿਹੜੇ 11 ਸਾਲ ਦੀ ਸਰਕਾਰ ਦੇ ਪ੍ਰੋਗਰਾਮ ਪੰਜਾਬ ਦੇ ਨੇ, ਜ਼ਿਲ੍ਹੇ ਦੇ ਪ੍ਰੋਗਰਾਮ ਨੇ, ਉਸ ਪ੍ਰੋਗਰਾਮਾਂ ਦੇ ਇੰਚਾਰਜ ਨੇ ਸੁਖਵਿੰਦਰ ਗੋਲਡੀ ਜੀ, ਔਰ ਜਿਹੜੇ ਸਟੇਟ ਦੇ ਕੋ ਕੈਸ਼ੀਅਰ ਵੀ ਨੇ। ਮੇਰੇ ਨਾਲ ਜ਼ਿਲ੍ਹੇ ਦੇ ਸਾਡੇ ਜਨਰਲ ਸੈਕਟਰੀ ਜੱਗੀ ਔਜਲਾ ਜੀ ਔਰ ਮੇਰੇ ਲੈਫਟ ਸਾਈਡ ਤੇ ਮੇਰੇ ਛੋਟਾ ਵੀਰ ਔਰ ਮੇਰੇ ਸਾਥੀ ਜ਼ਿਲ੍ਹੇ ਦੇ ਵਾਈਸ ਪ੍ਰੈਜ਼ੀਡੈਂਟ ਹਰਦੀਪ ਵੈਦਵਾਨ ਜੀ ਨੇ। ਇਹ ਜਿਹੜੀ ਪ੍ਰੈਸ ਕਾਨਫਰੰਸ ਹੈਗੀ ਹੈ, ਜਿਹੜੇ ਮੋਦੀ ਸਾਹਿਬ ਦੇ ਜਿਹੜੇ 11 ਸਾਲ ਦਾ ਕਾਰਜਕਾਲ ਹੈ ਔਰ ਇਸ ਕਾਰਜਕਾਲ ਦੇ ਵਿੱਚ ਜੋ ਆਪਣੇ ਦੇਸ਼ ਨੂੰ ਜਿਸ ਤਰੀਕੇ ਦੇ ਨਾਲ ਅਸੀਂ ਜਦੋਂ ਸ਼ੁਰੂ ਕੀਤਾ ਸੀ, ਉਸ ਤੋਂ ਚੱਲ ਕੇ ਅੱਜ ਦੁਨੀਆ ਦੀ ਚੌਥੀ ਇਕੋਨਮੀ ਬਣਾਇਆ, ਉਹਦੇ ਵਾਸਤੇ ਉਹ ਸਾਰੀਆਂ ਗੱਲਾਂ ਚੰਨੀ ਸਾਹਿਬ ਅੱਜ ਦੀ ਪ੍ਰੈਸ ਵਾਰਤਾ ਵਿੱਚ ਰੱਖਣਗੇ। ਮੈਂ ਬੇਨਤੀ ਕਰਾਂਗਾ ਚੰਨੀ ਸਾਹਿਬ, ਤੁਸੀਂ ਕਾਈਂਡਲੀ ਅੱਜ ਦੇ ਜਿਹੜੇ ਵਿਸ਼ਿਆਂ ਨੂੰ।
ਪ੍ਰੈਸ ਕਾਨਫਰੰਸ ਕਰ ਰਹੇ ਆ, ਉਹਦਾ ਮੇਨ ਮਨੋਰਥ ਇਹ ਹੈਗਾ ਵੀ ਜਿਹੜੇ ਪਿਛਲੇ 11 ਸਾਲ ਮੋਦੀ ਸਾਹਿਬ ਦਾ ਰੂਲ ਰਿਹਾ, ਉਹਦੇ ਵਿੱਚ ਕੀ ਕੀ ਉਪਲਬਧੀਆਂ ਹੈਗੀਆਂ ਤੇ ਕੀ ਕੀ ਹੋਇਆ ਹੈ। ਸੋ ਜਿਵੇਂ ਮੋਟੀ ਮੋਟੀ ਗੱਲ ਕਰਾਂ ਤੇ ਆਪਾਂ ਬੜਾ ਵੱਡਾ ਨਾਅਰਾ ਲਾਉਂਦੇ ਰਹੇ ਕਿ ਮੋਦੀ ਹੈ ਤਾਂ ਮੁਮਕਿਨ ਹੈ। ਫਿਰ ਲੋਕਾਂ ਨੂੰ ਇਹ ਸੀਗਾ ਵੀ ਪਤਾ ਨਹੀਂ ਕਿੰਨਾ ਕੁ ਮੁਮਕਿਨ ਹੈ, ਵੀ ਇਹ ਸ਼ਾਇਦ ਨਾਅਰਾ ਹੀ ਹੈ। ਪਰ ਹੁਣ ਆਪਾਂ ਦੇਖ ਲਿਆ ਕਿ ਇਹ ਨਾਅਰਾ ਨਹੀਂ ਹੈਗਾ, ਇਹ ਇੱਕ ਬਹੁਤ ਵੱਡੀ ਗਰਾਊਂਡ ਰਿਐਲਿਟੀ ਹੈ। ਚਾਹੇ ਕੋਈ ਵੀ ਖੇਤਰ ਹੈਗਾ, ਚਾਹੇ ਕੋਈ ਵੀ ਮਤਲਬ ਕਿਸੇ ਚੀਜ਼ ਨੂੰ ਵੀ ਤੁਸੀਂ ਮੰਨ ਕੇ ਚੱਲੋ, ਔਰ ਉਹਦੇ ਵਿੱਚ ਮੋਦੀ ਹੈ ਤਾਂ ਮੁਮਕਿਨ ਸਾਬਤ ਹੋ ਗਿਆ ਵੀ ਵਾਕਿਆ ਹੀ ਇਹ ਗੱਲ ਜਿਹੜੀ ਹੈਗੀ ਠੀਕ ਹੈਗੀ ਹੈ। ਸੋ ਪਹਿਲਾਂ ਕੀ ਸੀਗਾ, ਜਿਵੇਂ ਪਿਛਲੇ ਰਜੀਮ ਚੱਲਦੇ ਰਹੇ, ਉਹਨਾਂ 'ਚ ਵਾਅਦੇ ਤੇ ਵਾਅਦੇ ਤੇ ਵਾਅਦੇ ਸੀਗੇ, ਪਰ ਹੁਣ ਜਿਹੜੀ ਹੈਗੀ ਹੈ ਉਹ ਗੱਲ ਪਰਫਾਰਮੈਂਸ ਦੀ ਹੋ ਰਹੀ ਹੈ। ਮਤਲਬ ਤੁਸੀਂ ਕਿਸੇ ਵੀ ਸਕੀਮ ਦੀ ਗੱਲ ਕਰ ਲਓ, ਕਿਸੇ ਮਿਨਿਸਟਰੀ ਦੀ ਗੱਲ ਕਰ ਲਓ, ਕਿਸੇ ਅਦਾਰੇ ਦੀ ਗੱਲ ਕਰ ਲਓ, ਉਹਨਾਂ ਨੂੰ ਵਾਅਦਿਆਂ ਨਾਲ ਮਤਲਬ ਨਹੀਂ, ਉਹਨਾਂ ਨੇ ਆਪਣੀ ਪਰਫਾਰਮੈਂਸ ਦਿਖਾਉਣੀ ਹੈ। ਚਾਹੇ ਸਾਡੇ ਸੈਂਟਰ ਦੇ ਮਿਨਿਸਟਰ ਨੇ, ਸੈਂਟਰ ਦੀਆਂ ਮਿਨਿਸਟਰੀ ਨੇ, ਜਾਂ ਜਿੱਥੇ ਜਿੱਥੇ ਵੀ ਸਾਡੀਆਂ ਸਰਕਾਰਾਂ ਨੇ, ਉਹਦੇ ਵਿੱਚ ਪਰਫਾਰਮੈਂਸ ਦੀ ਗੱਲ ਜਿਹੜੀ ਹੈਗੀ ਹੈ ਹੋ ਰਹੀ ਹੈਗੀ ਹੈ। ਇਹ ਜਿਹੜਾ ਕਲਚਰ ਡਿਵੈਲਪਮੈਂਟ ਹੈਗੀ ਹੈ, ਉਹ ਵੀ ਆਪਾਂ ਨੂੰ ਪਤਾ ਹੈ, ਤੇ ਉਹਦੀ ਜਿਹੜੀ ਸਾਂਭ ਸੰਭਾਲ ਹੈਗੀ ਹੈ, ਚਾਹੇ ਆਪਾਂ ਰਾਮ ਮੰਦਰ ਦੀ ਗੱਲ ਕਰ ਲਈਏ, ਚਾਹੇ ਚਾਰ ਧਾਮਾਂ ਦੀ ਗੱਲ ਕਰ ਲਈਏ, ਜਾਂ ਜਿੱਥੇ ਜਿੱਥੇ ਵੀ ਸਾਊਥ ਦੇ ਵਿੱਚ ਲੈ ਲਓ, ਆਪਣੇ ਸੈਂਟਰਲ ਇੰਡੀਆ 'ਚ ਲੈ ਲਓ, ਸਭ ਜਗ੍ਹਾ, ਚਾਹੇ ਆਪਣੇ ਇੱਧਰ ਨੇੜੇ ਤੇੜੇ ਦੇਖ ਲਓ, ਤੇ ਕਲਚਰ ਜਿਹੜਾ ਹੈਗਾ, ਜਿਹੜੀ ਸਾਡਾ ਵਿਰਾਸਤ ਹੈਗੀ ਹੈ, ਅਸੀਂ ਉਹਨੂੰ ਵੀ ਸੰਭਾਲ ਰਹੇ। ਫਿਰ ਜਿਹੜਾ ਹੁਣ ਆਪਣਾ ਪਹਿਲਾਂ ਸੀਗਾ ਕਿ ਜਿਹੜੀ ਸਾਡੀ ਨਾਰੀ ਸ਼ਕਤੀ ਹੈਗੀ ਹੈ, ਉਹ ਬਹੁਤ ਪਿਛਾਂਹ ਸੀ, ਉਹਦੀ ਜਿਹੜੀ ਇਨਵੋਲਵਮੈਂਟ ਸੀਗੀ ਉਸ ਤਰ੍ਹਾਂ ਨਹੀਂ ਸੀ। ਹੁਣ ਜਿਹੜੀ ਹੈ ਸਾਡੀ ਨਾਰੀ ਸ਼ਕਤੀ ਹੈਗੀ ਹੈ, ਉਹ ਹੁਣ ਇਵਨ ਜਿਹੜਾ ਅਗਲੀ ਇਲੈਕਸ਼ਨ ਆਉਣੀ ਹੈ, 33% ਤਾਂ ਰਿਜ਼ਰਵੇਸ਼ਨ ਲੈਜਿਸਲੇਚਰ 'ਚ ਹੋ ਗਈ ਹੈ, ਫਿਰ ਸਾਡੇ ਜਿਹੜੀਆਂ ਮਿਊਨਿਸਪਲ ਬਾਡੀ ਉਹਦੇ 'ਚ ਹੋ ਗਈ ਹੈ, ਫਿਰ ਜਿਹੜੀਆਂ ਸਾਡੀਆਂ ਭੈਣਾਂ ਨੇ ਉਹ ਮਿਲਟਰੀ 'ਚ ਵੀ ਜਿਹੜੀਆਂ ਇਵਨ ਜਿਹੜੀ ਲਾਈਨ ਆਫ ਕੰਟਰੋਲ ਹੈ, ਉੱਥੇ ਵੀ ਉਹਨਾਂ ਦੀ ਹਾਜ਼ਰੀ ਜਿਹੜੀ ਹੈਗੀ ਹੈ ਉਹ ਸ਼ੁਰੂ ਹੋ ਗਈ ਹੈ। ਤੇ ਹੁਣ ਆਪਾਂ ਪਿੱਛੇ ਦੇਖਿਆ ਜਦੋਂ ਆਪਰੇਸ਼ਨ ਸਿੰਦੂਰ ਹੋਇਆ, ਉਹ ਸਾਡੇ 'ਚ ਇੱਕ ਲੈਫਟ ਕਰਨਲ ਲੇਡੀ ਔਰ ਇੱਕ ਵਿੰਗ ਕਮਾਂਡਰ, ਉਹਨਾਂ ਨੇ ਵੀ ਉਹਨਾਂ ਨੂੰ ਮਤਲਬ ਉਹਨਾਂ ਨੇ ਵੀ ਜਿਹੜਾ ਸਾਰਾ ਜਿੰਨਾ ਵੀ ਆਪਰੇਸ਼ਨ ਹੋਇਆ ਉਹ ਉਹਨਾਂ ਨੇ ਅੱਗੇ ਰੱਖਿਆ ਜਿਹੜਾ ਹੈਗਾ। ਤੇ ਫਿਰ ਜਿਹੜਾ ਸਾਡਾ ਹੈਗਾ ਟੈਰਰਿਜ਼ਮ, ਹੁਣ ਆਪਰੇਸ਼ਨ ਸਿੰਦੂਰ ਦੀ ਆਪਾਂ ਗੱਲ ਕਰ ਲਈਏ ਤਾਂ ਉਹਦੇ ਨਾਲ ਇੱਕ ਬਹੁਤ ਵੱਡਾ ਅਸੀਂ ਮੈਸੇਜ ਦਿੱਤਾ ਸਾਰੇ ਦੁਨੀਆ ਨੂੰ ਤੇ ਖਾਸ ਕਰਕੇ ਪਾਕਿਸਤਾਨ ਨੂੰ ਵੀ ਟੈਰਰਿਜ਼ਮ ਜਿਹੜਾ ਹੈਗਾ ਉਹਨੂੰ ਅਸੀਂ ਨਹੀਂ ਕਿਸੇ ਵੀ ਸ਼ਕਲ ਦੇ ਵਿੱਚ ਨਹੀਂ ਅਸੀਂ ਮੰਨ ਸਕਦੇ, ਨਾ ਅਸੀਂ ਉਹਨੂੰ ਅਪਰੂਵ ਕਰਦੇ। ਸੋ ਇਸ ਕਰਕੇ ਉਹਨਾਂ ਫਿਰ ਅਸੀਂ ਇਹ ਵੀ ਕੀਤਾ ਹੈਗਾ ਕਿ ਅਸੀਂ ਉਹਨਾਂ ਦੇ ਸਿਵਲੀਅਨਸ ਨੂੰ ਨਹੀਂ ਅਟੈਕ ਕੀਤਾ, ਉਹਨਾਂ ਦੇ ਏਅਰ ਬੇਸ ਤੇ ਜਾਂ ਜਿਹੜੇ ਟੈਰਰਿਸਟ ਬੇਸ ਸੀਗੇ ਉਹਨਾਂ ਨੂੰ ਅਸੀਂ ਡਿਮੋਲਿਸ਼ ਕੀਤਾ। ਔਰ ਇਹ ਉਹ ਵੀ ਬੜਾ ਉਹਦੀ ਮਤਲਬ ਆਪਾਂ ਕੀ ਕਹੀਏ, ਚੀਕਾਂ ਨਿਕਲ ਗਈਆਂ ਕਿ ਜੀ ਹੁਣ ਬਸ ਕਰੋ, ਬਹੁਤ ਹੋ ਗਿਆ। ਔਰ ਜਿੰਨਾ ਮੈਸੇਜ ਦੇਣਾ ਚਾਹੀਦਾ ਸੀਗਾ ਉਹ ਜਿਹੜਾ ਮੈਸੇਜ ਹੈਗਾ ਉਹ ਸਾਰੀ ਦੁਨੀਆ ਨੂੰ ਵੀ ਪਤਾ ਲੱਗ ਗਿਆ ਕਿ ਇੰਡੀਆ ਮੈਟਰਸ, ਇੰਡੀਆ ਦਾ ਰਿਜ਼ੋਲਵ ਹੈਗਾ। ਤੇ ਅਸੀਂ ਵੀ ਜਿਸ ਤਰ੍ਹਾਂ ਉਹ ਓਬਾਮਾ ਜਿਹੜਾ ਸੀਗਾ ਬਿਨ ਲੇਡਨ ਵੇਲੇ ਹੋਇਆ ਸੀ ਆਪਰੇਸ਼ਨ, ਜਾਂ US ਕਰਦਾ ਸੀਗਾ ਸੀਗੇ ਸਰਜੀਕਲ ਸਟ੍ਰਾਈਕਸ, ਅਸੀਂ ਵੀ ਆਪਣੇ ਇਹਨਾਂ ਸਾਲਾਂ ਦੇ ਵਿੱਚ ਸਰਜੀਕਲ ਸਟ੍ਰਾਈਕਸ ਕਰਕੇ ਤਾਂ ਜਿੰਨਾ ਵੀ ਜਿੱਥੇ ਜਿੰਨੀ ਵੀ ਲੋੜ ਸੀਗੀ ਉਹਦੇ ਨਾਲ ਇੱਕ ਬਹੁਤ ਵਧੀਆ ਮੈਸੇਜ ਦਿੱਤਾ। ਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਾਕਿਸਤਾਨ ਵਰਗਾ ਦੇਸ਼ ਹੈਗਾ, ਜਿਹੜਾ ਪਲਦਾ ਹੀ ਟੈਰਰਿਜ਼ਮ 'ਤੇ ਹੈ, ਉਹ ਵੀ ਆਪਣੇ ਆਪ ਨੂੰ ਸੰਭਾਲੇਗਾ। ਤੇ ਫਿਰ ਇਸ ਤੋਂ ਸਭ ਤੋਂ ਵਧੀਆ ਜਿਹੜੀ ਇੱਕ ਹੋਰ ਚੀਜ਼ ਹੋਈ ਹੈ ਉਹ ਸੀਗੀ ਜਿਹੜੀ ਕਰਪਸ਼ਨ। ਆਪਾਂ ਨੂੰ UPA ਸਰਕਾਰ ਦੇਖੋ, ਸਕੈਮ ਸਕੈਮ ਸਕੈਮ, ਉਹ ਤੋਂ ਬਿਨਾਂ ਕੋਈ ਗੱਲ। ਤੇ ਹੁਣ ਪਿਛਲੇ 11 ਸਾਲਾਂ ਦੇ ਵਿੱਚ ਇੱਕ ਵੀ ਕੇਸ ਹੋਵੇ ਜਿੱਥੇ ਕੋਈ ਕਰਪਸ਼ਨ ਹੋਵੇ ਤੇ ਉਹ ਟੋਲਰੇਟ ਕੀਤੀ ਹੋਵੇ। ਸੋ ਇਹ ਇੱਕ ਕਰਪਸ਼ਨ ਫ੍ਰੀ ਜਿਹੜਾ ਅਸੀਂ ਰਜੀਮ ਦੇ ਰਹੇ ਹਾਂ, ਇਹ ਬਹੁਤ ਵੱਡੀ ਇੱਕ ਦੇਣ ਹੈਗੀ ਹੈ, ਕਿਉਂਕਿ ਇਹ ਜਿਹੜਾ ਜਿੰਨੇ ਵੀ ਗਰੀਬ ਮੁਲਕ ਹੁੰਦੇ ਆ ਉੱਥੇ ਸਭ ਤੋਂ ਕਰਪਸ਼ਨ ਬਹੁਤ ਹੁੰਦੀ ਹੈ, ਪਰ ਅਸੀਂ ਡਿਵੈਲਪਿੰਗ ਕੰਟਰੀ ਹੈਗੇ, ਹੁਣ ਤਾਂ ਅਸੀਂ ਵਿਕਸਿਤ ਕਾਲ ਵੱਲ ਵੀ ਜਾ ਰਹੇ ਹੈਗੇ, ਅੰਮ੍ਰਿਤ ਕਾਲ, ਔਰ ਬਾਈ 2047 ਅਸੀਂ ਉਹ ਆਪਣਾ ਇਹਨੂੰ ਇੰਡੀਆ ਨੂੰ ਡਿਵੈਲਪ ਕੰਟਰੀ ਦੇ ਵਿੱਚ ਅਸੀਂ ਉਸ ਜਿਹੜੀ ਜਿਹੜੀ ਗਿਣਤੀ ਹੈਗੀ ਉਹਦੇ ਵਿੱਚ ਲੈ ਕੇ ਆਉਣਾ। ਸੋ ਇਸ ਕਰਕੇ ਫਿਰ ਜਿਹੜੀਆਂ ਈ ਆਕਸ਼ਨ ਹੈਗੀਆਂ ਨੇ ਜਾਂ ਹੁਣ DBT ਹੈਗੀ ਹੈ, ਜਿਹੜੀ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਹੈਗੀ ਹੈ, ਮੈਂ ਉਹ ਤੁਹਾਨੂੰ ਡਿਟੇਲ ਸਾਰੀਆਂ ਦੇ ਦਾਂਗਾ ਕਿੰਨੇ ਕਰੋੜਾਂ ਰੁਪਈਏ ਕਿੱਥੇ ਕਿੱਥੇ, ਕਿਉਂਕਿ ਪਹਿਲਾਂ ਰਾਜੀਵ ਗਾਂਧੀ ਕਹਿੰਦਾ ਸੀ ਵੀ ਜੇ 1 ਰੁਪਈਆ ਦਿੰਦੇ ਆ ਤੇ 15 ਪੈਸੇ ਪਹੁੰਚਦੇ, 85 ਪੈਸੇ ਰਸਤੇ 'ਤੇ ਰਹਿ ਜਾਂਦੇ। ਦੇ ਸਟੂਡੈਂਟ ਨੇ, ਚਾਹੇ ਜਿੰਨੀਆਂ ਵੀ ਸਕੀਮਾਂ ਹੈਗੀਆਂ ਨੇ, ਉਹ ਉੱਥੇ ਕੋਈ ਹਿਊਮਨ ਇਨਵੋਲਵਮੈਂਟ ਨਹੀਂ ਹੈ। ਜੇ ਤੁਸੀਂ ਓਨੈਸਟੀ ਜਾਂ ਕਰਪਸ਼ਨ ਫ੍ਰੀ ਸਿਸਟਮ ਦੇਣਾ ਹੈਗਾ ਤਾਂ ਹਿਊਮਨ ਜਿਹੜਾ ਐਲੀਮੈਂਟ ਹੈਗਾ ਉਹ ਜਿੰਨਾ ਆਪਾਂ ਪਰੇ ਕਰ ਲਾਂਗੇ, ਉਨੀ ਜਿਹੜੀ ਕਰਪਸ਼ਨ ਫ੍ਰੀ ਜਿਹੜੀ ਸਿਸਟਮ ਸਾਡਾ ਹੋਏਗਾ। ਉਹਦੇ ਵਿੱਚ ਹੁਣ ਤੁਸੀਂ ਦੇਖੋ ਵੀ ਲੱਖਾਂ ਕਰੋੜਾਂ ਰੁਪਏ ਦੀ ਜਿਹੜੀਆਂ ਟ੍ਰਾਂਜੈਕਸ਼ਨ ਹੈਗੀਆਂ ਨੇ, ਉਹ ਬਿਨਾਂ ਕਿਸੇ ਦੀ ਇਨਵੋਲਵਮੈਂਟ ਤੋਂ ਔਰ ਜਿਹੜਾ ਬੈਨੀਫਿਸ਼ਰੀ ਹੈਗਾ, ਉਹਦੇ ਜਿਹੜੇ ਖਾਤੇ ਦੇ ਵਿੱਚ ਜਿਹੜੀਆਂ ਜਾਂਦੀਆਂ ਹੈਗੀਆਂ। ਤੇ ਹੁਣ ਅਸੀਂ ਤੁਹਾਨੂੰ ਆਪਾਂ ਨੂੰ ਪਤਾ ਹੀ ਹੈ ਵੀ ਚਾਹੇ ਇਕੋਨਮੀ ਲੈ ਲਓ, ਚਾਹੇ ਡਿਫੈਂਸ ਦਾ ਸੈਕਟਰ ਲੈ ਲਓ, ਚਾਹੇ ਟੈਕਨੋਲੋਜੀ ਦਾ ਲੈ ਲਓ, ਇਨੋਵੇਸ਼ਨ ਦਾ ਲੈ ਲਓ, ਸਪੇਸ ਦਾ ਲੈ ਲਓ, ਸਾਰਿਆਂ ਦੇ ਵਿੱਚ ਅਸੀਂ ਹੁਣ ਲੀਡਰ ਬਣੇ ਹੋਏ ਹੈਗੇ ਹਾਂ। We are a global leader. ਤੇ ਜਿਹੜਾ ਡਿਜੀਟਲ ਸਿਸਟਮ ਹੈਗਾ, ਡਿਜੀਟਲ ਟਰੈਕਿੰਗ ਹੈਗੀ ਹਰ ਚੀਜ਼ ਦੀ, ਹੁਣ ਆਪਾਂ ਜਿਹੜੀ ਵੀ ਚੀਜ਼ ਕਰਦੇ ਹਾਂ, ਉਹਦੇ ਤੇ ਮਤਲਬ ਸਾਰਾ ਕੰਪਿਊਟਰ ਬੇਸਡ ਜਿਹੜੀ ਟਰੈਕਿੰਗ ਹੈਗੀ, ਉਹਦੇ ਨਾਲ ਵੀ ਹਰ ਬੰਦਾ ਇੱਕ ਤਾਂ ਚੁਕੰਨਾ ਰਹਿੰਦਾ, ਹਰ ਅਦਾਰਾ ਚੁਕੰਨਾ ਰਹਿੰਦਾ ਤੇ ਉਹਦੀ ਜਿਹੜੀ ਅਕਾਊਂਟੇਬਿਲਟੀ ਹੈਗੀ ਆ, ਉਹ ਵੀ ਜਿਹੜੀ ਪੂਰੀ ਹੈਗੀ ਆ, ਉਹ ਹੁੰਦੀ ਹੈਗੀ ਆ। ਸੋ ਹੋਰ ਬੜੀਆਂ ਜਿਹੜੀਆਂ ਸਾਡੀਆਂ ਸਕੀਮਾਂ ਹੈਗੀਆਂ ਨੇ, ਤੇ ਚਾਹੇ ਉਹ ਮੈਂ ਤੁਹਾਨੂੰ ਦੱਸ ਵੀ ਦਿੰਦਾ ਕੁਝ ਸਕੀਮਾਂ, ਜਿਹਦੇ ਨਾਲ ਅਸੀਂ ਮਤਲਬ ਸਭ ਤੋਂ ਵੱਡੀ ਗੱਲ ਤਾਂ ਇਹ ਵੀ ਹੈਗੀ ਹੈ ਕਿ ਅਸੀਂ ਪਹਿਲਾਂ ਗਰੀਬੀ ਹਟਾਓ ਦੀ ਗੱਲ ਕਰਦੇ ਸੀ, ਜਦੋਂ ਚਾਹੇ ਮੈਡਮ ਇੰਦਰਾ ਗਾਂਧੀ ਦਾ ਟੈਨਿਓਰ ਰਿਹਾ, ਚਾਹੇ ਡਾਕਟਰ ਮਨਮੋਹਨ ਸਿੰਘ ਦਾ ਰਿਹਾ, ਤੇ ਇਹ ਇੱਕ ਵਾਹਿਦ ਅਚੀਵਮੈਂਟ ਹੈਗੀ ਹੈ ਕਿ 27 ਕਰੋੜ ਜਿਹੜੇ ਸਾਡੀ ਪਾਪੂਲੇਸ਼ਨ ਦਾ 27 ਕਰੋੜ ਜਿਹੜੇ ਹੈਗੇ ਨੇ, ਉਹਨਾਂ ਨੂੰ ਅਸੀਂ ਗਰੀਬੀ ਦੀ ਰੇਖਾ ਤੋਂ ਬਾਹਰ ਕੱਢ ਲਿਆ ਤੇ ਉਹਨਾਂ ਦਾ ਜਿਹੜਾ ਜੀਵਨ ਪੱਧਰ ਹੈਗਾ, ਉਹ ਬਹੁਤ ਅੱਛਾ ਹੋ ਗਿਆ। ਅਸੀਂ ਮਤਲਬ ਡਿਵੈਲਪ ਇੰਡੀਆ ਵੀ ਬਣ ਰਹੇ ਹਾਂ ਤੇ ਸੈਲਫ ਜਿਹੜਾ ਰਿਲਾਇੰਟ ਹੈਗਾ, ਉਹ ਵੀ ਅਸੀਂ ਬਣ ਰਹੇ ਹੈਗੇ ਹਾਂ। ਸੋ ਪ੍ਰੋਗਰੈਸ ਹਰ ਤਰ੍ਹਾਂ ਦੀ ਹੋ ਰਹੀ ਹੈ, ਪੂਅਰ ਦੀ ਵੈਲਫੇਅਰ ਹੋ ਰਹੀ ਹੈ ਲੋਕਾਂ ਨੂੰ। ਮਤਲਬ ਇਹ ਨਹੀਂ ਵੀ ਇੱਕ ਜਿਹੜਾ ਗਰੀਬ ਬੰਦਾ ਉਹਦਾ ਇਕੱਲਾ ਇੱਕ ਫਿਗਰਸ ਦੀ ਗੱਲ ਕਰ ਰਹੇ। ਅਸੀਂ ਜਿਹੜੀਆਂ ਸਾਡੀਆਂ ਜਿੰਨੀਆਂ ਪਾਲਿਸੀਜ਼ ਹੈਗੀਆਂ ਨੇ, ਉਹ ਗਰੀਬ ਓਰੀਐਂਟਡ ਹੈਗੀਆਂ। ਉਹਦੇ ਵਿੱਚ ਤੁਸੀਂ ਦੇਖ ਲਓ, ਚਾਹੇ ਆਪਣਾ ਆਯੁਸ਼ਮਾਨ ਭਾਰਤ ਹੈ, ਫਿਰ ਚਾਹੇ ਤੁਹਾਡਾ ਉਹਦੇ ਵਿੱਚ ਆਪਣੀ ਜਨ ਧਨ ਯੋਜਨਾ ਹੈਗੀ ਹੈ, ਗਰੀਬ ਕਲਿਆਣ ਯੋਜਨਾ ਹੈਗੀ ਹੈ, ਜਿੰਨੀਆਂ ਵੀ ਸਕੀਮਾਂ ਹੈਗੀਆਂ ਨੇ, ਉਹ ਸਾਰੀਆਂ ਮਿਡਲ ਮੈਨ ਨੂੰ ਤੇ ਉਹਦੇ ਜਿਹੜਾ ਜੀਵਨ ਪੱਧਰ ਹੈਗਾ, ਉਹਨੂੰ ਉੱਚਾ ਕਰਨ ਵਾਲੀ।
ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਹੈ, ਜੇ ਤੁਸੀਂ ਪੈਕੇਜ ਕਰਦੇ ਹੋ, ਤੁਹਾਡਾ 5 ਤੋਂ 7 ਲੱਖ ਰੁਪਏ ਵੱਧ ਖਰਚਾ ਹੁੰਦਾ ਹੈ। ਪਰ ਜੱਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ, ਤੁਸੀਂ ਆਪਣੇ ਪੈਸੇ ਲਾਓ। ਜਿੱਦਾਂ ਹੁਣ ਸਾਡੀ ਕੰਪਨੀ ਹੈ, ਤੁਹਾਡਾ ਇੱਕ ਵੀ ਰੁਪਈਆ ਮਰਨ ਦਾ ਜਾਂ ਫਸਣ ਦਾ ਕੋਈ ਚਾਂਸ ਨਹੀਂ ਹੁੰਦਾ। ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ, ਉਹਦੀ ਗਾਰੰਟੀ ਹੁੰਦੀ ਹੈ। ਤੁਸੀਂ ਫੰਡ ਸ਼ੋਅ ਕਰਦੇ ਹੋ, ਉਹਦੀ ਗਾਰੰਟੀ ਹੁੰਦੀ ਹੈ, ਤੁਹਾਡਾ ਫੰਡ ਹੁੰਦਾ। ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦਿੰਦੇ ਹੋ, ਉਹਦੀ ਵੀ ਗਾਰੰਟੀ ਹੁੰਦੀ ਹੈ। ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ, Australia, USA, New Zealand, England, Schengen, ਕਿਸੇ ਵੀ ਕੰਟਰੀ ਜਾਣਾ ਹੈ, ਤਾਂ ਤੁਸੀਂ ਹੁਣ ਆਪਣਾ 5 ਤੋਂ 7 ਲੱਖ ਰੁਪਈਆ ਬਚਾ ਸਕਦੇ ਹੋ ਸਟੈਪ ਬਾਏ ਸਟੈਪ ਜੱਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ। ਇਹਨਾਂ ਨੰਬਰਾਂ ਤੇ ਫੋਨ ਕਰੋ। ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਸਕਦੇ ਹੋ। 100% ਵੀਜ਼ਾ ਲੱਗੇਗਾ ਔਰ ਤੁਹਾਡਾ 5 ਤੋਂ 7 ਲੱਖ ਰੁਪਈਆ ਬਚੇਗਾ। ਸਤਿ ਸ਼੍ਰੀ ਅਕਾਲ।